ਕਿਸੇ ਤਰ੍ਹਾਂ ਦੀ ਚੇਤਾਵਨੀ ਦਿੰਦਾ ਹੈ? ਕੀ ਸੱਪ ਦੇ ਡੰਗ ਤੋਂ ਬਚਿਆ ਜਾ ਸਕਦਾ ਹੈ? ਕੁਝ ਅਜਿਹੇ ਹੀ ਸਵਾਲਾਂ ਦੇ ਜਵਾਬ ਅਸੀਂ BBC ਦੇ ਪੱਤਰਕਾਰ ਪਾਰਸ ਝਾਅ ਵੱਲੋਂ ਤਿਆਰ ਕੀਤੀ ਗਈ ਇਸ ਰਿਪੋਰਟ ਰਾਹੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਸੱਪ ਫੜਨ ਵਾਲੇ ਧਰਮਿੰਦਰ ਤ੍ਰਿਵੇਦੀ ਦਾ ਕਹਿਣਾ ਹੈ ਕਿ ਸਾਨੂੰ ਸੱਪਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ। ਗੁਜਰਾਤ ਦੇ 38 ਸਾਲਾ ਧਰਮਿੰਦਰ ਤ੍ਰਿਵੇਦੀ ਕਈ ਸਾਲਾਂ ਤੋਂ ਮਨੁੱਖੀ ਬਸਤੀਆਂ ਵਿੱਚ ਦਾਖਲ ਹੋਏ ਸੱਪਾਂ ਨੂੰ ਫੜਨ ਅਤੇ ਫਿਰ ਉਹਨਾਂ ਨੂੰ ਸੁਰੱਖਿਅਤ ਜੰਗਲੀ ਖੇਤਰਾਂ 'ਚ ਛੱਡਣ ਦਾ ਕੰਮ ਕਰ ਰਹੇ ਨੇ। ਇਸ ਦੇ ਨਾਲ ਹੀ ਉਹ ਲੋਕਾਂ ਨੂੰ ਸੱਪਾਂ ਪ੍ਰਤੀ ਜਾਗਰੂਕ ਵੀ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੱਪ ਦੇ ਵਿਹਾਰ ਨੂੰ ਚੰਗੀ ਤਰ੍ਹਾਂ ਸਮਝ ਲਿਆ ਜਾਵੇ ਤਾਂ ਉਸ ਦੇ ਡੰਗਣ ਦੇ ਖਤਰੇ ਤੋਂ ਕਿਸੇ ਹੱਦ ਤੱਕ ਬਚਿਆ ਜਾ ਸਕਦਾ ਹੈ। ਉਹ ਕਹਿੰਦੇ ਨੇ ਕਿ ਸੱਪ ਆਪਣੇ ਜ਼ਹਿਰ ਦੀ ਵਰਤੋਂ ਸ਼ਿਕਾਰ ਕਰਨ ਲਈ ਕਰਦੇ ਨੇ। ਇਸ ਦੇ ਨਾਲ ਹੀ ਉਹਨਾਂ ਨੂੰ ਆਪਣਾ ਭੋਜਨ ਮਿਲਦਾ ਹੈ। ਇਸ ਲਈ ਉਹ ਜ਼ਹਿਰ ਦੀ ਵਰਤੋਂ ਬਹੁਤ ਹੀ ਸਾਵਧਾਨੀ ਨਾਲ ਕਰਦੇ ਨੇ। ਸੱਪ ਮਨੁੱਖ ਨੂੰ ਉਦੋਂ ਤੱਕ ਨਹੀਂ ਡੰਗਦਾ ਜਦੋਂ ਤੱਕ ਉਸ ਕੋਲ ਆਪਣੇ ਬਚਾਅ ਦਾ ਕੋਈ ਹੋਰ ਰਸਤਾ ਨਹੀਂ ਬਚਦਾ। ਤ੍ਰਿਵੇਦੀ ਅੱਗੇ ਕਹਿੰਦੇ ਨੇ ਕਿ ਜੇਕਰ ਤੁਹਾਡਾ ਸਾਹਮਣਾ ਕਿਸੇ ਸੱਪ ਨਾਲ ਹੁੰਦਾ ਹੈ ਤਾਂ ਬਿਨਾਂ ਡਰੇ ਸਾਵਧਾਨੀ ਨਾਲ ਆਪਣੀ ਹੀ ਥਾਂ ਤੇ ਖੜ੍ਹੇ ਰਹੋ ਤੇ ਫਿਰ ਉਹ ਸੱਪ ਆਪਣੇ ਆਪ ਹੀ ਤੁਹਾਡੇ ਤੋਂ ਦੂਰ ਚਲਾ ਜਾਵੇਗਾ। ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਸੱਪ ਕਿਹੜੇ ਮੌਸਮ ਵਿੱਚ ਜ਼ਿਆਦਾ ਬਾਹਰ ਨਿਕਲਦੇ ਨੇ। ਤ੍ਰਿਵੇਦੀ ਕਹਿੰਦੇ ਨੇ ਕਿ ਸੱਪ ਗਰਮੀਆਂ 'ਚ ਬਾਹਰ ਨਿਕਲਦੇ ਨੇ ਅਤੇ ਆਂਡੇ ਦਿੰਦੇ ਨੇ। ਬਰਸਾਤੀ ਮੌਸਮ ਦੌਰਾਨ ਸੱਪ ਦੇ ਆਂਡਿਆਂ ਵਿੱਚੋਂ ਬੱਚੇ ਨਿਕਲਦੇ ਨੇ। ਇਸੇ ਸਮੇਂ ਹੀ ਸੱਪ ਸਰਦੀਆਂ 'ਚ ਜ਼ਿੰਦਾ ਰਹਿਣ ਲਈ ਲੋੜੀਂਦੇ ਭੋਜਨ ਦਾ ਬੰਦੋਬਸਤ ਕਰਨ ਲਈ ਆਪਣੇ ਸ਼ਿਕਾਰ ਦੀ ਭਾਲ ਵਿੱਚ ਇੱਧਰ-ਉੱਧਰ ਨਿਕਲਦੇ ਨੇ। ਉਹ ਪੂਰੀ ਸਰਗਰਮੀ ਨਾਲ ਘੁੰਮਦੇ ਨੇ ਅਤੇ ਡੱਡੂ, ਚੂਹੇ ਤੇ ਕੀੜੇ ਮਕੌੜਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਜੈਪੁਰ ਦੇ ਵਸਨੀਕ ਵਿਵੇਕ ਸ਼ਰਮਾ, ਜੋ ਪੇਸ਼ੇ ਵਜੋਂ ਸੱਪ ਨੂੰ ਫੜਨ ਦਾ ਕੰਮ ਕਰਦੇ ਨੇ, ਉਹ ਕਹਿੰਦੇ ਨੇ ਕਿ ਸ਼ਹਿਰੀ ਖੇਤਰਾਂ ਦੇ ਮੁਕਾਬਲੇ ਪੇਂਡੂ ਖੇਤਰਾਂ 'ਚ ਸੱਪਾਂ ਦੇ ਡੰਗਣ ਦੀਆਂ ਘਟਨਾਵਾਂ ਜ਼ਿਆਦਾ ਦਰਜ ਹੁੰਦੀਆਂ ਨੇ। ਉਹਨਾਂ ਨੇ ਸੱਪ ਦੇ ਵਿਹਾਰ ਸੰਬੰਧੀ ਆਪਣੇ ਅਧਿਐਨ ਦਾ ਵਰਣਨ ਕਰਦਿਆਂ ਦੱਸਿਆ ਕਿ ਅਸੀਂ ਵੇਖਿਆ ਹੈ ਕਿ ਸੱਪ ਦੇ ਡੰਗਣ ਦੀਆਂ ਇਹ ਘਟਨਾਵਾਂ ਘਰਾਂ ਦੇ ਘੱਟ ਰੌਸ਼ਨੀ ਵਾਲੇ ਕਮਰਿਆਂ ਵਿੱਚ ਜ਼ਿਆਦਾ ਵਾਪਰਦੀਆਂ ਨੇ। ਮਤਲਬ ਭੰਡਾਰਨ ਵਾਲਾ ਕਮਰਾ, ਰਸੋਈ, ਬੈੱਡਰੂਮ ਆਦਿ ਘੱਟ ਰੌਸ਼ਨੀ ਵਾਲੇ ਕਮਰਿਆਂ ਦੇ ਨਾਲ-ਨਾਲ ਸੱਪ ਉਹਨਾਂ ਕਮਰਿਆਂ 'ਚ ਵੀ ਚਲੇ ਜਾਂਦੇ ਨੇ ਜਿੱਥੇ ਉਹਨਾਂ ਨੂੰ ਭੋਜਨ ਮਿਲ ਸਕਦਾ ਹੈ। ਆਮ ਤੌਰ ਤੇ ਤੁਸੀਂ ਸੱਪਾਂ ਨੂੰ ਇੱਕ ਕਮਰੇ ਤੋਂ ਦੂਜੇ ਕਮਰੇ 'ਚ ਜਾਂਦੇ ਹੋਏ ਨਹੀਂ ਵੇਖਦੇ ਹੋ। ਅਜਿਹਾ ਇਸ ਲਈ ਕਿਉਂਕਿ ਸੱਪ ਹਨੇਰੇ ਵਾਲੀ ਥਾਵਾਂ 'ਚ ਲੁਕਦੇ ਨੇ ਅਤੇ ਰੌਸ਼ਨੀ 'ਚ ਰਹਿਣਾ ਪਸੰਦ ਨਹੀਂ ਕਰਦੇ। ਕੀ ਸੱਪ ਡੰਗਣ ਤੋਂ ਪਹਿਲਾਂ ਚੇਤਾਵਨੀ ਦਿੰਦਾ ਹੈ? ਮਾਹਰਾਂ ਦਾ ਕਹਿਣਾ ਹੈ ਕਿ ਇੱਕ ਸੱਪ ਨੂੰ ਛੱਡ ਕੇ ਸਾਰੇ ਸੱਪ ਡੰਗ ਮਾਰਨ ਤੋਂ ਪਹਿਲਾਂ ਚੇਤਾਵਨੀ ਦਿੰਦੇ ਨੇ। ਧਰਮਿੰਦਰ ਤ੍ਰਿਵੇਦੀ ਕਹਿੰਦੇ ਨੇ ਕਿ ਤੁਸੀਂ ਇਸ ਗੱਲ ਦਾ ਅੰਦਾਜ਼ਾ ਕਦੇ ਨਹੀਂ ਲਗਾ ਸਕਦੇ ਹੋ ਕਿ ਕੋਬਰਾ ਕਦੋਂ ਡੰਗ ਮਾਰੇਗਾ। ਪਰ ਦੂਜੇ ਪਾਸੇ ਬਾਕੀ ਸਾਰੇ ਸੱਪ ਡੰਗ ਮਾਰਨ ਤੋਂ ਪਹਿਲਾਂ ਡੂੰਘਾ ਸਾਹ ਲੈਂਦੇ ਨੇ ਤੇ ਸ ਦੀ ਆਵਾਜ਼ ਕੱਢਦੇ ਨੇ। ਇਹ ਜ਼ਮੀਨ ਤੇ ਆਪਣੇ ਸਰੀਰ ਨੂੰ ਜ਼ੋਰ-ਜ਼ੋਰ ਨਾਲ ਹਿਲਾਉਂਦੇ ਨੇ ਅਤੇ ਆਵਾਜ਼ ਵੀ ਕਰਦੇ ਨੇ। ਜਦੋਂ ਕੋਬਰਾ ਦੀ ਗੱਲ ਆਉਂਦੀ ਹੈ ਤਾਂ ਉਹ ਰਾਤ ਵੇਲੇ ਸਰਗਰਮ ਹੁੰਦੇ ਨੇ। ਕੋਬਰਾ ਰਾਤ ਤੋਂ ਲੈ ਕੇ ਸਵੇਰ ਤੱਕ ਭੋਜਨ ਦੀ ਭਾਲ ਕਰਦਾ ਹੈ। ਇਸ ਲਈ ਸੱਪ ਦੇ ਡੰਗਣ ਦੀਆਂ ਜ਼ਿਆਦਾਤਰ ਘਟਨਾਵਾਂ ਰਾਤ ਦੇ ਸਮੇਂ ਹੀ ਵਾਪਰਦੀਆਂ ਨੇ।
ਸੱਪ ਦੇ ਡੰਗਣ ਤੋਂ ਬਾਅਦ ਸਰੀਰ ਵਿੱਚ ਕੀ ਅਸਰ ਹੁੰਦਾ ਹੈ? ਇਸ ਬਾਰੇ ਡਾਕਟਰ ਹੇਮਾਂਗ ਦੋਸ਼ੀ ਦੱਸਦੇ ਨੇ ਕਿ ਚਾਰ ਜ਼ਹਿਰੀਲੇ ਸੱਪਾਂ ਦੇ ਡੰਗਣ ਨਾਲ ਸਰੀਰ ਦੇ ਦੋ ਸਿਸਟਮ ਪ੍ਰਭਾਵਿਤ ਹੁੰਦੇ ਨੇ। ਦੇਸ਼ ਦੇ ਚਾਰ ਪ੍ਰਮੁੱਖ ਜ਼ਹਿਰੀਲੇ ਸੱਪਾਂ 'ਚੋਂ ਵਾਈਪਰ ਅਤੇ ਕੋਬਰਾ ਦਾ ਜ਼ਹਿਰ ਦਿਮਾਗੀ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਅਧਰੰਗ ਅਤੇ ਸਾਹ ਲੈਣ 'ਚ ਮੁਸ਼ਕਿਲ ਵਰਗੇ ਲੱਛਣਾਂ ਦਾ ਕਾਰਨ ਬਣਦਾ ਹੈ। ਇਹਨਾਂ ਸੱਪਾਂ ਦੇ ਜ਼ਹਿਰ ਨੂੰ ਨਿਊਰੋਟੌਕਸਿਕ ਕਿਹਾ ਜਾਂਦਾ ਹੈ। ਜਦੋਂ ਵਾਈਪਰ ਅਤੇ ਪਿਰ ਵਾਈਪਰ ਡੰਗ ਮਾਰਦੇ ਨੇ ਤਾਂ ਉਹਨਾਂ ਦਾ ਜ਼ਹਿਰ ਸਿੱਧਾ ਖੂਨ ਵਿੱਚ ਮਿਲ ਜਾਂਦਾ ਹੈ। ਇਸ ਜ਼ਹਿਰ ਨੂੰ ਹੈਮੇਟੋਟੌਕਸਿਕ ਕਿਹਾ ਜਾਂਦਾ ਹੈ। ਹੈਮੇਟੋਟੌਕਸਿਕ ਸਿੱਧਾ ਖੂਨ 'ਚ ਰਲ ਜਾਂਦਾ ਹੈ ਤੇ ਅੰਦਰੂਨੀ ਖੂਨ ਦੇ ਵਹਾਅ ਦਾ ਕਾਰਨ ਬਣਦਾ ਹੈ। ਸੱਪ ਦੇ ਡੰਗ ਮਾਰਨ ਤੋਂ 15-20 ਮਿੰਟ ਬਾਅਦ ਸਰੀਰ 'ਚ ਜ਼ਹਿਰ ਦਾ ਅਸਰ ਵਿਖਾਈ ਦੇਣ ਲੱਗ ਜਾਂਦਾ ਹੈ। 30-40 ਮਿੰਟਾਂ ਵਿੱਚ ਹੀ ਜ਼ਹਿਰ ਪੂਰੇ ਸਰੀਰ 'ਚ ਫੈਲ ਜਾਂਦਾ ਹੈ ਤੇ ਲੱਛਣ ਦਿਖਾਈ ਦੇਣ 'ਚ 2 ਤੋਂ 2.5 ਘੰਟੇ ਦਾ ਸਮਾਂ ਲੱਗ ਸਕਦਾ ਹੈ। ਉੱਥੇ ਹੀ 2 ਤੋਂ 4 ਘੰਟਿਆਂ ਦੀ ਤੀਬਰਤਾ ਆਪਣੇ ਸਿਖਰ ਤੇ ਪਹੁੰਚ ਜਾਂਦੀ ਹੈ ਤੇ ਜਿੱਥੇ ਸੱਪ ਨੇ ਡੰਗ ਮਾਰਿਆ ਹੁੰਦਾ ਹੈ, ਉਹ ਦਰਦ ਤੇਜ਼ ਹੋ ਜਾਂਦਾ ਹੈ। ਹਾਲਾਂਕਿ ਜੇਕਰ ਸੱਪ ਡੰਗ ਮਾਰਦਾ ਹੈ ਤਾਂ ਉਸ ਦੇ ਲੱਛਣ ਤੁਰੰਤ ਸਾਹਮਣੇ ਨਹੀਂ ਆਉਂਦੇ। ਤਾਂ ਸੱਪ ਦੇ ਡੰਗ ਦੀ ਸਥਿਤੀ ਵਿੱਚ ਕੀ ਕੀਤਾ ਜਾਵੇ ਤੇ ਕੀ ਨਹੀਂ, ਇਸ ਬਾਰੇ ਤ੍ਰਿਵੇਦੀ ਕਹਿੰਦੇ ਨੇ ਕਿ ਸਾਲ 2008 ਵਿੱਚ ਇੱਕ ਸੱਪ ਨੇ ਉਹਨਾਂ ਨੂੰ ਉਸ ਵੇਲੇ ਡੰਗ ਮਾਰਿਆ ਜਦੋਂ ਉਹ ਸੱਪ ਫੜ ਰਹੇ ਸਨ। ਉਹ ਦੱਸਦੇ ਨੇ ਕਿ ਸੱਪ ਦੇ ਡੰਗਣ ਦੀ ਸੂਰਤ ਵਿੱਚ ਬਿਨਾਂ ਕਿਸੇ ਦੇਰੀ ਦੇ ਤੁਰੰਤ ਨਜ਼ਦੀਕੀ ਹਸਪਤਾਲ ਤੇ ਸੰਬੰਧਿਤ ਡਾਕਟਰ ਕੋਲ ਪਹੁੰਚ ਕਰਨੀ ਲਾਜ਼ਮੀ ਹੈ ਤਾਂ ਜੋ ਇਲਾਜ ਤੁਰੰਤ ਸ਼ੁਰੂ ਹੋ ਸਕੇ। ਧਿਆਨ ਦੇਣ ਵਾਲੀ ਗੱਲ ਹੈ ਕਿ ਅਜਿਹੀ ਸਥਿਤੀ 'ਚ ਬਾਬਿਆਂ, ਟੂਣੇ ਟੋਟਕੇ ਕਰਨ ਵਾਲਿਆਂ ਕੋਲ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦਾ ਦਾਅਵਾ ਹੈ ਕਿ ਉਹ ਮੰਤਰਾਂ ਨਾਲ ਜ਼ਹਿਰ ਕੱਢ ਸਕਦੇ ਹਨ, ਜੋ ਕਿ ਬਿਲਕੁਲ ਹੀ ਝੂਠ ਹੈ। ਸੱਪ ਦੇ ਡੰਗੇ ਵਿਅਕਤੀ ਨੂੰ ਬਿਲਕੁਲ ਵੀ ਨਾ ਹਿਲਾਓ, ਕਿਉਂਕਿ ਇਸ ਨਾਲ ਜ਼ਹਿਰ ਤੇਜ਼ੀ ਨਾਲ ਪੂਰੇ ਸਰੀਰ 'ਚ ਫੈਲ ਸਕਦਾ ਹੈ। ਜ਼ਖਮ ਤੇ ਪੱਟੀ ਨਹੀਂ ਬੰਨ੍ਹਣੀ ਚਾਹੀਦੀ। ਸਭ ਤੋਂ ਅਹਿਮ ਗੱਲ, ਸੱਪ ਦੇ ਡੰਗ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ, ਕਿਉਂਕਿ ਉਸ ਸਮੇਂ ਹਰ ਪਲ ਕੀਮਤੀ ਹੁੰਦਾ ਹੈ।